aam aadmi party ਤੇ ਕਾਂਗਰਸ ਦੋਨਾਂ ਦੇ ਵਿਧਾਇਕ ਮਿਲਾ ਲਈਏ ਨਾ ਤੇ 13 ਲੋਕ ਸਭਾ ਹਲਕਿਆਂ ਤੇ, ਹਾਲਾਂਕਿ ਬਾਕੀਆਂ ਨੇ ਹਲੇ ਐਲਾਨ ਵੀ ਕਰਨੇ ਆ ਕੁਝ ਸੀਟਾਂ ਤੇ ਕਾਂਗਰਸ ਨੇ, ਸ਼੍ਰੋਮਣੀ ਅਕਾਲੀ ਦਲ ਨੇ, 10 ਵਿਧਾਇਕ ਨੇ ਮੌਜੂਦਾ ਜਿਹੜੇ ਚੋਣ ਲੜ ਰਹੇ ਆ ਇਹ ਲੋਕ ਸਭਾ ਦੀ, ਜਿਨ੍ਹਾਂ ਵਿੱਚੋਂ 9 ਤਾਂ ਸਿੱਧਾ ਹੀ aam aadmi party ਵੱਲੋਂ ਚੋਣ ਲੜ ਰਹੇ ਆ। ਇੱਕ ਸੁਖਪਾਲ ਸਿੰਘ ਖਹਿਰਾ, ਇੱਕ ਚੱਬੇਵਾਲ ਬੇਸ਼ੱਕ ਕਾਂਗਰਸ ਦੇ ਸੀ ਪਰ ਉਹ aam aadmi party ਵੱਲੋਂ ਲੜ ਰਹੇ ਆ, ਤੇ 9 ਜਿਹੜੇ ਆ ਉਹ aam aadmi party ਵੱਲੋਂ ਹੀ ਚੋਣ ਲੜ ਰਹੇ ਆ ਲੋਕ ਸਭਾ ਦੀ, ਉਹ ਵੀ ਜਿਹੜੇ ਮੌਜੂਦਾ ਵਿਧਾਇਕ ਨੇ।
ਮਤਲਬ ਕਿ ਪਾਰਟੀਆਂ ਕੋਲ ਲੀਡਰ ਨਹੀਂ ਹੈਗੇ ਨਾ, ਸਵਾਲ ਦੇ ਕਿ ਪਾਰਟੀਆਂ ਕੋਲ ਲੀਡਰ ਨਹੀਂ ਹੈਗੇ ਨਾ। ਜੇ ਹੁਣ aam aadmi party ਆ, ਨੌਵਾਂ ਦੇ ਵਿੱਚੋਂ 5 ਮੰਤਰੀ, ਕੈਬਨਿਟ ਮੰਤਰੀ ਨੇ। ਮਤਲਬ ਤੁਸੀਂ 11 ਸਾਲ ਪੁਰਾਣੀ ਪਾਰਟੀ ਹੈਗੀ ਤੇ 11 ਸਾਲਾਂ ਦੇ ਵਿੱਚ ਜੇ ਲੀਡਰ ਨਹੀਂ ਬਣਾ ਸਕੇ ਤੇ ਜਾਂ ਲੀਡਰ ਨਹੀਂ ਬਣੇ ਹੈਗੇ, ਦੋਨੇ ਪਾਸੇ ਪਾਰਟੀ ਦੀ ਵੀ ਕਮਜ਼ੋਰੀ ਹੈ ਔਰ ਜਿਹੜੇ ਹਲਕੇ ਦੇ ਲੀਡਰ ਉਹਨਾਂ ਦੀ ਵੀ ਕਮਜ਼ੋਰੀ ਹੈਗੀ ਆ। ਪਰ ਦੂਜਾ ਅੱਜ ਕੱਲ੍ਹ ਕੀ ਕਿ ਪਰਸਨੈਲਿਟੀ ਬੇਸ ਇਲੈਕਸ਼ਨ ਹੋ ਗਿਆ ਕਿ ਸੰਗਰੂਰ bhagwant mann ਸਾਹਿਬ ਤੋਂ ਕੌਣ ਸਟਰੋਂਗ ਹੋ ਸਕਦਾ, ਕਿਉਂਕਿ ਪਹਿਲਾਂ ਉਹਨਾਂ ਨੇ ਰਿਸਕ ਲੈ ਲਿਆ ਗਿਆ ਸਰਪੰਚ ਘਰਾਚੋਂ ਦਾ, ਹੁਣ ਕਿ ਮੀਤ ਹੀ ਹੋ ਸਕਦਾ ਗਾ, ਇੱਕ ਨਾਮ ਆ, ਨੌਜਵਾਨ ਚਿਹਰਾ ਵਾ, ਦੋ ਵਾਰ MLA ਆ। ਅੱਜ ਕੱਲ੍ਹ ਪਰਸਨੈਲਿਟੀ ਬੇਸ, ਕਿਉਂ ਭੁਲੱਥ ਤੋਂ ਸਿੱਧਾ ਸੰਗਰੂਰ ਲੈ ਕੇ ਗਏ ਨੇ bhagwant mann ਉਹਨੂੰ ਸੁਖਪਾਲ ਖਹਿਰਾ? ਇੱਕ ਪਰਸਨੈਲਿਟੀ ਨਾ ਸੁਖਪਾਲ ਖਹਿਰਾ ਪੰਜਾਬ ਦੀ ਇੱਕ ਸਿਆਸੀ ਇੱਕ ਉੱਚੀ ਹਸਤੀ ਬਣ ਚੁੱਕਾ ਗਾ। ਕਿੱਥੇ ਭੁਲੱਥ ਆ ਤੇ ਕਿੱਥੇ ਸੰਗਰੂਰ ਆ। ਉਹ ਖਡੂਰ ਸਾਹਿਬ ਵੀ ਜਾ ਸਕਦੇ ਜੇ ਜਸਬੀਰ ਸਿੰਘ ਡਿੰਪਾ ਨਹੀਂ ਲੜਦੇ ਖਡੂਰ ਸਾਹਿਬ ਆ, ਕਿਉਂਕਿ ਸੁਖਪਾਲ ਸਿੰਘ ਖਹਿਰਾ ਉਹਨਾਂ ਦਾ ਜੱਦੀ ਪਿੰਡ ਖਡੂਰ ਸਾਹਿਬ 'ਚ ਪੈਂਦਾ ਨਾਗੋਕੇ, ਉੱਥੇ ਵੀ ਲੜ ਸਕਦੇ ਸੀ, ਜਾਂ ਅਨੰਦਪੁਰ ਸਾਹਿਬ ਵੀ ਲੜ ਸਕਦੇ ਸੀ ਅੱਗੇ ਨਾ ਭਲਾ ਉੱਥੇ ਸੰਗਰੂਰ ਲੈ ਜਾਓ। ਇਸ ਕਰਕੇ aam aadmi party ਜਾਂ ਲੀਡਰ ਬਣ ਨਹੀਂ ਸਕੇ ਜਾਂ ਪੈਦਾ ਨਹੀਂ ਹੋ ਸਕੇ, ਜਾਂ ਉਹਨਾਂ ਨੇ ਕਿ ਵੱਡੀਆਂ ਚਿਹਰੇ ਮੈਦਾਨ ਵਿੱਚ ਉਤਾਰੋ, ਕਿਉਂਕਿ ਹੁਣ ਕਲਚਰ ਹੀ ਹੈਗਾ ਕਿ ਵੱਡੇ ਚਿਹਰੇ ਉਤਾਰੋਗੇ ਤੇ ਤਾਂ ਹੀ ਜਿੱਤੋਗੇ, ਕਿਉਂਕਿ ਹੁਣ ਹਵਾ ਤੇ ਹੈ ਨਹੀਂ ਆ। 2022 ਦੇ ਵਿੱਚ ਹਵਾ ਸੀ, ਸਾਰਾ ਕੁਝ ਜਿੱਤ ਗਿਆ, ਇਸ ਕਰਕੇ ਇਹ ਹਵਾ ਨਹੀਂ ਬਣੀ ਹੈਗੀ। ਇਸ ਕਰਕੇ ਵੱਡੇ ਚਿਹਰੇ ਉਤਾਰ ਤੇ ਉਥੋਂ ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ, ਗੁਰਮੀਤ ਸਿੰਘ ਖੁੱਡੀਆਂ ਬਠਿੰਡੇ ਤੋਂ, ਮੀਤ ਹੇਰ ਉੱਥੋਂ ਹੋ ਗਏ ਸੰਗਰੂਰ ਤੋਂ, ਡਾਕਟਰ ਬਲਬੀਰ ਸਿੰਘ ਪਟਿਆਲੇ ਤੋਂ ਹੋ ਗਏ, ਵੱਡੇ ਚਿਹਰੇ ਉਤਾਰ ਦਿੱਤੇ ਹੈਗੇ ਨਾ। ਤੇ ਇਸ ਕਰਕੇ ਆਹ ਜਿਹੜੇ ਸਵਾਲ ਆ ਕਿ 10 ਚੋਂ ਜਿੱਤਦੇ ਕਿੰਨੇ ਨੇ, ਆਹਮਣੇ ਸਾਹਮਣੇ ਤੇ ਉਹ ਮੀਤ ਹੇਰ ਤੇ ਸੁਖਪਾਲ ਖਹਿਰਾ, ਬਾਕੀ ਆਹਮਣੇ ਸਾਹਮਣੇ MLA ਨਹੀਂ ਹੈ ਨਾ ਜੀ। ਤੇ ਜੇ ਮੰਨ ਲਓ ਮੀਤ ਹੇਰ ਜਿੱਤਦੇ ਬਾਈ ਇਲੈਕਸ਼ਨ ਹੋ ਜਾਊਗੀ, ਜੇ ਬਾਕੀ ਵੀ ਆਪਣੇ ਆਪਣੇ ਹਲਕੇ 10 ਬਾਈ ਇਲੈਕਸ਼ਨ ਹੋਣਗੀਆਂ ਤੇ ਉਹ ਸਟੇਟ ਤੇ ਕਿੰਨਾ ਬਰਡਨ ਹੈ। ਪਰ ਪਤਾ ਨਹੀਂ ਪੋਲੀਟੀਕਲ ਪਾਰਟੀਆਂ ਨੂੰ ਸੋਚਦੇ ਆ ਕਿ ਵੱਡੇ ਚਿਹਰੇ ਉਤਾਰੋ ਤੇ ਤਾਂ ਹੀ ਗੱਲ ਬਣਨੀ, ਨਹੀਂ ਤੇ ਬਣਨੀ। ਪਰ ਇੱਕ ਪਾਸੇ ਕਿ ਵੱਡੇ ਚਿਹਰੇ ਕੀ ਇਹੋ ਹੀ ਨੇ, ਹੋਰ ਕਿਉਂ ਨਹੀਂ ਪੈਦਾ ਹੋ ਰਹੇ ਜਾਂ ਬਣਨ ਨਹੀਂ ਦਿੱਤੇ ਜਾ ਰਹੇ? ਇਸੇ ਕਰਕੇ ਕਿਉਂ ਵੱਡੇ ਚਿਹਰੇ ਨਹੀਂ ਬਣਦੇ ਹੈਗੇ, ਕਿਉਂਕਿ ਪਰਿਵਾਰਾਂ ਦਾ ਪਰਿਵਾਰਾਂ ਦਾ ਕਬਜ਼ਾ ਚੱਲਦਾ ਰਿਹਾ, ਪੀੜ੍ਹੀ ਦਰ ਪੀੜ੍ਹੀ ਜਿਹੜੀ ਕਬਜ਼ਾ ਚੱਲਦਾ ਰਿਹਾ। ਜਿਵੇਂ ਉਦਾਹਰਨ ਦੇ ਤੌਰ ਤੇ ਪਟਿਆਲੇ ਤੋਂ ਵੀ ਪਹਿਲਾਂ ਕੈਪਟਨ ਅਮਰਿੰਦਰ ਸਿੰਘ, ਫਿਰ ਉਹਦੀ ਕੁੜੀ, ਫਿਰ ਉਹਦੀ ਘਰ ਵਾਲੀ, ਫਿਰ ਉਹਦਾ ਮੁੰਡਾ ਲਾਲ ਸਿੰਘ, ਪਹਿਲਾਂ ਆਪ, ਫਿਰ ਉਹਦਾ ਮੁੰਡਾ ਆ ਗਿਆ ਨਾ, ਫਿਰ ਉਹ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ, ਸੁਖਨਾ 2027 ਦੇ ਵਿੱਚ ਪਤਾ ਉਹਨਾਂ ਦਾ ਮੁੰਡਾ ਵੀ ਤਿਆਰ ਹੋ ਜੂ ਇਲੈਕਸ਼ਨ ਲੜਨ ਵਾਸਤੇ ਨਾ।
ਤੇ ਇਹ ਪੀੜ੍ਹੀ ਦਰ ਪੀੜ੍ਹੀ ਹੈ। ਜਲੰਧਰ ਤੋਂ ਜਿਵੇਂ ਵਿਕਰਮਜੀਤ ਚੌਧਰੀ, ਪਹਿਲਾਂ ਮਾਸਟਰ ਗੁਰਬੰਤਾ ਸਿੰਘ ਪੰਜ ਵਾਰ MLA, ਫਿਰ ਉਹਨਾਂ ਦੇ ਗਾਂਹ ਦੋ ਮੁੰਡੇ ਚੌਧਰੀ ਸੰਤੋਖ ਸਿੰਘ ਤੇ ਚੌਧਰੀ ਸੰਤੋਸ਼ ਸਿੰਘ, ਫਿਰ ਉਹ ਇੱਕ ਦਾ ਮੁੰਡਾ ਕਰਤਾਰਪੁਰ ਤੋਂ ਬਣ ਗਿਆ ਸੁਰਿੰਦਰ ਸਿੰਘ, ਫਿਰ ਵਿਕਰਮਜੀਤ ਚੌਧਰੀ ਹੋ ਗਏ। ਇਹ ਪੀੜ੍ਹੀ ਦਰ ਪੀੜ੍ਹੀ ਆ ਕਰਕੇ ਤੇ aam aadmi party ਦੀ ਹਲੇ ਪੀੜ੍ਹੀ ਦਰ ਪੀੜ੍ਹੀ ਸਟਾਰਟ ਹੀ ਨਹੀਂ ਹੋਈ। ਲੇਕਿਨ ਜਦੋਂ ਇਹ ਸੰਗਰੂਰ ਆ, ਸੰਗਰੂਰ ਦੇ ਵਿੱਚ ਤੁਹਾਡੇ ਕੋਲ ਜਿਹੜੇ 9 ਹਲਕੇ ਪੈਂਦੇ, 9 ਹਲਕਿਆਂ 'ਚ ਤੁਹਾਡੇ MLA ਨੇ, ਤੇ ਕੀ ਉੱਥੇ ਕੋਈ ਹੈ ਨਹੀਂ ਸੀ? ਇਹ ਵੀ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਪਰ ਆ ਪਹਿਲੀ ਵਾਰ ਹੋਊਗਾ ਕਿ ਐਡੀ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ 10 MLA ਉਹ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜ ਰਹੇ ਹੈਗੇ ਨੇ। ਤੇ ਹੁਣ ਇਹ ਵੱਡਾ ਸਵਾਲ ਆ ਵੀ ਜਿੱਤਣਗੇ ਕੌਣ? ਹੋਰ ਤਾਂ ਨਹੀਂ ਕਿ ਸਾਰਿਆਂ ਦੀ MLA ਬਚੇ ਰਹਿਣ, ਕਿਉਂਕਿ ਇਲੈਕਸ਼ਨ ਦੇ ਵਿੱਚ ਕੁਝ ਵੀ ਹੋ ਸਕਦਾ, ਕੋਈ ਹਾਰ ਵੀ ਸਕਦਾ, ਕੋਈ ਜਿੱਤ ਵੀ ਸਕਦਾ, ਕੋਈ ਤੀਜਾ ਬੰਦਾ ਵੀ ਜਿੱਤ ਸਕਦਾ ਹੈਗਾ। ਪਰ ਚਰਚਾ ਦੇ ਵਿੱਚ ਲੇਕਿਨ ਸਭ ਤੋਂ ਇੰਟਰਸਟਿੰਗ ਗੱਲ ਆ ਕਿ ਸਿਵਾਏ BJP ਤੋਂ ਹੁਣ ਤੱਕ ਕਿਸੇ ਨੇ ਕਿਸੇ ਬੀਬੀ ਨੂੰ ਟਿਕਟ ਨਹੀਂ ਦਿੱਤੀ ਹੈਗੀ। ਇਹ ਆਪਣੇ ਆਪ 'ਚ ਕਿ ਅੱਧੇ ਪੰਜਾਬ ਦੀਆਂ ਮਾਲਕਣਾਂ ਬੀਬੀਆਂ ਨੇ ਪੰਜਾਬ ਦੀਆਂ, ਤੇ ਕੋਈ ਟਿਕਟ ਦੇ ਕੇ ਨਹੀਂ ਰਾਜੀ। ਤੇ ਪਾਰਲੀਮੈਂਟ ਦੇ ਵਿੱਚ 33% ਜਿਹੜਾ ਰਿਜ਼ਰਵੇਸ਼ਨ ਹੋ ਗਈ, ਉਹ ਵੱਖਰੀਆਂ ਲਾਗੂ ਨੇ, ਤੇ ਔਰਤਾਂ ਕੀ ਕਰਨ? ਸਿਆਸਤ ਦੇ ਵਿੱਚ ਔਰਤਾਂ ਕਿਉਂ ਨਹੀਂ ਆ ਸਕਦੀਆਂ? ਉਹ ਪੀੜ੍ਹੀ ਦਰ ਪੀੜ੍ਹੀ ਤੇ ਮਰਦ ਪ੍ਰਧਾਨ ਸਿਆਸਤ ਆ, ਮਰਦ ਪ੍ਰਧਾਨ ਤੇ ਦੇਸ਼ ਵੀ ਆ, ਤੇ ਮਰਦ ਪ੍ਰਧਾਨ ਦੇ ਵਿੱਚੋਂ ਮਰਦ ਪ੍ਰਧਾਨ ਸਿਆਸਤ ਵੀ ਆ। ਇਸ ਕਰਕੇ ਬੀਬੀਆਂ ਪਟਿਆਲੇ ਤੋਂ ਦੇ ਦਿੱਤੀ ਪ੍ਰਨੀਤ ਕੌਰ, ਬਠਿੰਡਾ ਤੋਂ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਪਰਮਪਾਲ ਕੌਰ ਸਿੱਧੂ, ਤੇ ਹੁਸ਼ਿਆਰਪੁਰ ਤੋਂ ਸੋਮ ਪ੍ਰਕਾਸ਼ ਹੋਣਾਂ ਦੀ ਪਤਨੀ ਨੂੰ ਟਿਕਟ ਦੇ ਦਿੱਤੀ ਹੈਗੀ। ਅਕਾਲੀ ਦਲ ਨੇ ਹਜੇ ਤੱਕ ਨਹੀਂ ਦਿੱਤੀ, ਕਾਂਗਰਸ ਨੇ ਦਿੱਤੀ। ਔਰ aam aadmi party ਜਿਹੜੀ ਕਹਿੰਦੇ ਕਿ ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣਾ ਹੈਗਾ, ਉਹਨਾਂ ਕੋਲ ਇੱਕ ਵੀ 13 ਟਿਕਟਾਂ ਅਨਾਉਂਸਮੈਂਟ ਕਰਤੀਆਂ ਨੇ, 13 ਦੇ 13 ਹੋ ਗਈਆਂ, ਪਰ ਇੱਕ ਵੀ ਬੀਬੀ ਨੂੰ ਟਿਕਟ ਨਹੀਂ ਦਿੱਤੀ ਗਈ। ਆਪਣੇ ਆਪ 'ਚ ਇੱਕ ਵੱਡਾ ਸਵਾਲ ਆ ਕਿ aam aadmi party 'ਚ ਕੀ ਕਾਡਰ ਨਹੀਂ ਹੈਗਾ? ਹਾਲਾਂਕਿ ਟਿਕਟ ਤੇ ਬਲਜਿੰਦਰ ਕੌਰ ਹੋਣੀਂ ਵੀ ਮੰਗਦੇ ਸੀ, ਨਹੀਂ ਦਿੱਤੀ। ਡਾਕਟਰ ਬਲਜੀਤ ਕੌਰ ਨੂੰ ਵੀ ਲੜਾਉਣਾ ਚਾਹੁੰਦੇ ਸੀ, ਪਰ ਉਹ ਨਹੀਂ ਲੜਿਆ ਗਏ। ਉਹਨਾਂ ਨੂੰ ਵੀ ਦੇਣੇ ਚਾਹੀਦੇ, ਘੱਟੋ ਘੱਟ aam aadmi party ਨੂੰ ਵੀ ਤੇ 13 ਚੋਂ ਇੱਕ ਅੱਧੀ ਬੀਬੀ ਨੂੰ ਟਿਕਟ ਦੇਣੀ ਚਾਹੀਦੀ ਸੀ।